ਤੁਸੀਂ ਫਿਲਮ ਲੈ ਕੇ ਆ ਰਹੇ ਹੋ ਖੁਸ਼ਖਬਰੀ, ਠੀਕ ਹੈ, ਪਰ ਜ਼ਿੰਦਗੀ ਦੀ ਇਹੋ ਜਿਹੀ ਕਿਹੜੀ ਖੁਸ਼ਖਬਰੀ ਹੈ Harby Sangha ਜੀ ਦੀ ਕਿ ਉਹਨਾਂ ਨੂੰ ਹਮੇਸ਼ਾ ਉਹ ਖੁਸ਼ਖਬਰੀ ਯਾਦ ਕਰਕੇ ਸਕੂਨ ਮਿਲਦਾ ਹੈ?
ਮੈਂ ਆਪਣਾ ਟੱਬਰ
ਹਾਏ, ਕੀ ਬਾਤ!
ਮਿਸ ਕਰਦਾ, ਮੈਂ ਆਪਣੇ ਬੇਬੇ ਬਾਪੂ ਨੂੰ ਮਿਸ ਕਰਦਾ। ਹੁਣ ਇੱਥੇ ਸੈੱਟ ਤੇ ਆ, ਆਪਣੀ ਫੈਮਿਲੀ ਨੂੰ ਮਿਸ ਕਰਦੇ ਆ, ਬੱਚਿਆਂ ਨੂੰ, ਵਾਈਫ ਨੂੰ।
ਹਾਂਜੀ।
ਹਾਂਜੀ।
ਸੋ ਮੈਨੂੰ ਇਹ ਗੱਲ ਦੱਸੋ, ਬੱਚੇ ਅੱਜਕੱਲ ਫੋਨ ਦੇ ਬੜੇ ਯੂਜ਼ ਟੂ ਨੇ, ਹੈਨਾ? ਉਹਨਾਂ ਨੂੰ ਜਦੋਂ ਮੌਕਾ ਮਿਲਦਾ ਨਾਲ ਦੇ ਨਾਲ ਹੀ
ਨਾਲ ਹੀ ਚੱਕ ਲੈਂਦੇ, ਨਾਲ ਹੀ ਚੱਕ ਲੈਂਦੇ। ਹਾਲਾਂਕਿ ਸਿਮਰਨ ਨੇ ਬੜਾ ਉਹਨਾਂ ਨੂੰ ਕਹਿਣਾ, ਸੰਗੇ ਚੱਕ ਲੈ ਯਾਰ, ਪੇ ਪੇ ਯਾਰ, ਇੱਕ ਮਾਰ ਰੱਖ ਦੇ ਫੋਨ, ਤੈਨੂੰ ਮੈਂ ਦੱਸ ਦਿੰਦਾ।
ਪਰ ਕਰਦੇ ਰਹਿੰਦੇ ਨੇ ਫੋਨ ਤੁਹਾਨੂੰ।
ਬਿਲਕੁਲ ਬਿਲਕੁਲ, ਉਹ ਫਿਰ ਉਹ ਤਾਂ ਹਟ ਵੀ ਜਾਂਦੇ।
ਜੀ, ਤੁਸੀਂ ਫਿਲਮ ਦੀ ਸ਼ੂਟਿੰਗ ਯੂਕੇ ਵੀ ਕਰਕੇ ਆਏ ਹੋ, ਇੱਥੇ ਆ ਕੇ ਵੀ ਕਰ ਰਹੇ ਹੋ, ਹੈ ਨਾ?
ਹਾਂਜੀ ਹਾਂਜੀ।
ਪਰ ਖੁਸ਼ਖਬਰੀ ਦਾ ਇਹੋ ਜਿਹਾ ਕਿਹੜਾ ਇਮੋਸ਼ਨ ਹੈ ਜਿਹੜਾ ਤੁਹਾਨੂੰ ਐਜ਼ ਐਨ ਆਰਟਿਸਟ ਖੁਦ ਨੂੰ ਵੀ ਕਨੈਕਟਿਵ ਲੱਗਦਾ ਹੈ?
ਇਹ ਇੱਕ ਨਾ ਵੱਖਰਾ ਜਿਹਾ ਕੰਟੈਂਟ ਸਬਜੈਕਟ ਬਹੁਤ ਵਧੀਆ ਆ।
ਜੀ।
ਇਹਦੇ ਪ੍ਰੋਡਿਊਸਰ ਹੈਗੇ ਆ ਜਤਿੰਦਰ ਭਾਜੀ, ਉਹ ਦੀਪ ਹੋਣੀ ਆ ਯੂਕੇ ਤੋਂ, ਜਤਿੰਦਰ ਭਾਜੀ USA ਤੋਂ, ਤੇ ਪੰਕਜ ਭਾਜੀ ਹੋਣੀ ਪ੍ਰੋਡਕਸ਼ਨ ਕਰ ਰਹੇ ਇਹਦੀ।
ਜੀ।
ਤੇ ਬਾਕੀ ਇਹ ਗੱਲਾਂ, ਇਹਦੇ ਵਿੱਚ ਇੱਕ ਕਰੈਕਟਰ ਬੜਾ ਵਧੀਆ ਸੀ, ਬੀਨੂ ਭਾਜੀ ਤੇ ਪਾਇਲ ਰਾਜਪੂਤ, ਉਹ ਮੇਨ ਤੇ ਆ, ਮਾਤਾ ਨਿਰਮਲ ਰਿਸ਼ੀ ਜੀ, ਹਨਾ, ਜੱਗੀ ਵੀਰਾ ਵੀ ਇਸ ਫਿਲਮ 'ਚ ਹੈ।
ਹੂੰ।
ਸੋ ਇਹਦੇ ਵਿੱਚ ਮੈਨੂੰ ਇਹਨਾਂ ਨੇ ਦੱਸਿਆ ਵੀ ਇੱਕ ਕਰੈਕਟਰ ਤੇਰਾ ਤੇਰੇ ਕਰਨ ਵਾਲਾ ਵੀ ਉਹ ਯੂਕੇ ਦਾ ਵਕੀਲ ਆ।
ਹੂੰ। ਅੱਛਾ।
ਉਹ ਮੈਂ ਕਿਹਾ ਕਿਆ ਬਾਤ ਹੈ।
ਹਾਂ।
ਤੇ ਮੈਂ ਤਾਂ ਮਾਤਾ ਨਿਰਮਲ ਰਿਸ਼ੀ ਜੀ, ਅਸੀਂ ਉੱਥੇ, ਉਹ ਮੇਰੇ ਮਾਤਾ ਜੀ ਆਈ ਯੂਕੇ, ਉਹ ਵਕੀਲ ਆ ਉਧਰ, ਹਨਾ, ਉਹ ਇਹਨਾਂ ਦਾ ਪੈਚਅਪ ਕਰਾ ਰਿਹਾ ਵੀ ਕਿੱਦਾਂ ਸੈਟਲ ਕਰਨਾ, ਕਿੱਦਾਂ, ਹਨਾ।
ਹੂੰ। ਜੀ। ਜੀ।
ਤੇ ਬੜਾ ਵਧੀਆ ਕੰਟੈਂਟ, ਬਹੁਤ ਵਧੀਆ ਹੈ।
ਕੰਟੈਂਟ ਵਧੀਆ।
ਜੇ ਮੈਂ ਦੱਸਦਾ ਨਾ ਤੇ ਮੇਰੀ ਨਹੀਂ ਪੇਮੈਂਟ ਮਾਰ ਲੈਣੀ।
ਹਾਂ।